ਪੰਜਾਬ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਦਨਾਮ ਕਰਨ ਦੀਆਂ ਤਿਆਰੀਆਂ ਮੁਕੰਮਲ ਕਰੀ ਬੈਠੀ ਹੈ। ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਅੱਜ ਜਾਂ ਕੱਲ੍ਹ ਨੂੰ ਬਦਨਾਮ ਕਰਨ ਲਈ ਚੈਨਲਾਂ ਤੇ ਇਹ ਗੱਲ ਚੱਲ ਪੈਣੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਕਿਸੇ ਨਾਲ ਅਸ਼ਲੀਲ ਚੈਟ ਕਰਦਾ ਸੀ। ਉਹਦੀਆਂ ਬਕਾਇਦਾ ਮਤਲਬ ਫੋਟੋ ਕਾਪੀਆਂ ਕਰਾ ਕੇ ਚੈਨਲਾਂ ਨੂੰ ਭੇਜ ਦਿੱਤੀਆਂ ਨੇ ਸਰਕਾਰ ਨੇ। ਦੂਜੀ ਗੱਲ ਇਹ ਚੱਲ ਪੈਣੀ ਹੈ ਕਿ ਮੰਤਰੀ ਬਾਜੇਕੇ ਨੇ ਬਿਆਨ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੇਰੇ ਤੋਂ ਟਰਾਮਾਡੋਲ ਖੋ ਗੋਲੀਆਂ ਖੋਹ ਕੇ ਖਾਂਦਾ ਰਿਹਾ। ਇਹ ਚੱਲਣਾ ਕਿਉਂ ਹੈ ਕੰਮ? ਇਹ ਚੱਲਣਾ ਤਾਂ ਹੈ ਕਿਉਂਕਿ ਤਰਨ ਤਾਰਨ ਦੇ ਵਿੱਚ ਸਰਕਾਰ ਨੇ ਸਰਕਾਰੀ ਸਰਵੇ ਕਰਾਇਆ। ਉਸ ਸਰਵੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਜਿਹੜੀ ਪਾਰਟੀ ਹੈ, ਉਹਦਾ ਬੰਦਾ ਜਿੱਤ ਵੱਲ ਵਧ ਰਿਹਾ, ਜੇ ਕੋਈ ਵੀ ਉੱਥੋਂ ਖੜਾ ਹੋਊਗਾ ਹਨਾ, ਕਿਉਂਕਿ ਉੱਥੇ ਜਿਮਨੀ ਚੋਣ ਹੈ। ਸੋ ਸਰਕਾਰ ਦੇ ਹੱਥ ਕਿੰਨੇ ਕੁ ਲੰਬੇ ਹੁੰਦੇ ਆ, ਉਹ ਮੈਂ ਤੁਹਾਨੂੰ ਅੱਜ ਦੱਸਦਾ। ਸਰਕਾਰ ਨੇ ਸਾਰੇ ਚੈਨਲਾਂ ਨੂੰ ਲਗਭਗ ਖਰੀਦਿਆ ਹੋਇਆ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਬਹੁਤ ਪੱਤਰਕਾਰ ਨੇ ਇਹਨਾਂ ਦੇ ਗੁਲਾਮ ਬਣ ਚੁੱਕੇ ਨੇ। ਉਹ ਭੁੱਲ ਗਏ ਨੇ ਕਿ ਮੀਡੀਆ ਚੌਥਾ ਥੰਮ ਹੈ। ਪੰਜਾਬ ਨੂੰ ਬਚਾਉਣ ਲਈ ਮੀਡੀਆ ਦਾ ਬਹੁਤ ਵੱਡਾ ਸਹਾਰਾ ਹੁੰਦਾ ਸੀ ਪਹਿਲਾਂ, ਪਰ ਅੱਜ ਕੱਲ ਮੀਡੀਆ ਭੁੱਲ ਚੁੱਕਿਆ, ਆਪਣੇ ਸਿਧਾਂਤਾਂ ਤੋਂ ਹਿੱਲ ਚੁੱਕਿਆ। ਉਹਨਾਂ ਨੇ ਇਹ ਨਹੀਂ ਦੇਖਣਾ ਕਿ ਇੱਕ ਸਿੱਖ ਨੌਜਵਾਨ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ। ਉਹਨਾਂ ਨੇ ਸਿਰਫ ਪੈਸੇ ਦੇਖਣੇ ਆ, ਉਹ ਉਹਨਾਂ ਦੇ ਖਾਤਿਆਂ 'ਚ ਜਾਂ ਉਹਨਾਂ ਕੋਲ ਆ ਚੁੱਕੇ ਨੇ, ਉਹ ਗਿਣ ਚੁੱਕੇ ਨੇ ਜਿਹੜੇ ਵੀ ਵਿਕਾਊ ਨੇ। ਸੋ ਗੱਲ ਕੀ ਹੋਣੀ ਹੈ? ਗੱਲ ਇਹ ਹੈ ਕਿ ਸਰਕਾਰ ਨੇ ਜਾਣਬੁੱਝ ਕੇ ਜਾਲੀ ਅਕਾਊਂਟ ਬਣਾ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵੱਲੋਂ ਉਹਨਾਂ ਦੇ ਨਾਂ ਤੇ ਇੱਕ ਚੈਟ ਕਰ ਸ਼ੁਰੂ ਕੀਤੀ ਹੈ ਤੇ ਉਹ ਚੈਟ ਸਮਝ ਲਓ ਲੋਕਾਂ ਦੇ ਸਾਹਮਣੇ ਲਿਆ ਰਹੇ ਨੇ ਕਿ ਇਹ ਜਿਹੜੀ ਚੈਟ ਹੈ ਉਹ ਅੰਮ੍ਰਿਤਪਾਲ ਦੀ ਹੈ, ਕਿਸੇ ਮਤਲਬ ਔਰਤ ਨਾਲ ਉਹ ਨਜਾਇਜ਼ ਸੰਬੰਧ ਬਣਾ ਰਹੇ ਨੇ, ਕੁਝ ਵੀ ਕਰ ਰਹੇ ਨੇ, ਮੈਂ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਯਾਰ ਇਹ ਧਿਆਨ ਰੱਖਿਓ ਤਰਨ ਤਾਰਨ ਵਾਲਿਓ ਤੇ ਪੰਜਾਬ ਵਾਲਿਓ ਤੇ ਦੁਨੀਆ ਦੇ ਵਿੱਚ ਬੈਠੇ ਜਿੰਨੇ ਵੀ ਸਿੱਖ ਭਰਾ ਨੇ ਕਿ ਯਾਰ ਇਹ ਜਿਹੜੀ ਚੈਟ ਹੈ ਨਾ, ਇਹ ਕਿਸੇ ਦਾ ਵੀ ਕੋਈ ਨਾਂ ਬਣਾ ਕੇ ਝੂਠੀ ਅਫਵਾਹ ਫੈਲਾ ਸਕਦਾ, ਇਹ ਗੱਲ ਦਾ ਧਿਆਨ ਰੱਖਣਾ। ਦੂਜੀ ਗੱਲ, ਜਿਹੜਾ ਇਹ ਜਿਹੜਾ ਇਹ ਕਹਿੰਦੇ ਨੇ ਕਿ ਮੰਤਰੀ ਬਾਜੇਕੇ ਨੇ ਬਿਆਨ ਦਿੱਤਾ ਹੈ, ਦੂਜਾ ਇਹ ਕਹਿੰਦੇ ਨੇ ਕਿ ਮੰਤਰੀ ਬਾਜੇਕੇ ਨੇ ਇਹ ਬਿਆਨ ਲਿਖਵਾਇਆ। ਜਦੋਂ ਵੀ ਬੰਦਾ ਪੁਲਿਸ ਕਸਟਡੀ ਦੇ ਵਿੱਚ ਹੁੰਦਾ ਹੈ, ਉਹ ਤੋਂ ਕੁਝ ਵੀ ਲਿਖਾ ਲਿੱਤਾ ਜਾਂਦਾ ਹੈ, ਉਹ ਤੋਂ ਮਤਲਬ ਸਾਫ਼ ਕਾਗਜ਼ਾਂ ਦੇ ਉੱਤੇ ਸਾਈਨ ਵੀ ਕਰਾ ਲਿੱਤੇ ਜਾਂਦੇ ਨੇ। ਸੋ ਉਹ ਤੇ ਕੁਝ ਵੀ ਲਿਖਿਆ ਜਾ ਸਕਦਾ, ਇਹ ਗੱਲ ਦਾ ਧਿਆਨ ਰੱਖਿਓ। ਉਹਦੇ ਵਿੱਚ ਇਹ ਲਿਖਵਾ ਦਿੱਤਾ ਗਿਆ ਕਿ ਮੰਤਰੀ ਬਾਜੇਕੇ ਨੇ ਆਪਣੇ ਬਿਆਨਾਂ ਦੇ ਵਿੱਚ ਇਹ ਲਿਖਾਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ ਇਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਕੱਠੇ ਹੁੰਦੇ ਸੀ ਤਾਂ ਉਹਨੂੰ ਜੋ ਵੀ ਕੋਈ ਦਰਦ ਵਾਲੀ ਗੋਲੀ ਲਾਈ ਹੋਈ ਸੀ, ਉਹ ਖੋਹ ਕੇ ਉਹ ਤੋਂ ਖਾ ਜਾਂਦਾ ਸੀ। ਇਹ ਹਾਸੋਹੀਣੀਆਂ ਗੱਲਾਂ ਨੇ, ਸਰਕਾਰ ਹਰ ਵਾਰ ਕਰਦੀ ਹੈ ਪਰ ਨਾਕਾਮ ਹੁੰਦੀ ਹੈ।
ਸਰਕਾਰ ਨੂੰ ਕਹਿ ਦੇਣਾ ਚਾਹਣਾ ਮੈਂ ਕਿ ਅੰਮ੍ਰਿਤਪਾਲ ਨੂੰ ਤੁਸੀਂ ਲੋਕਾਂ ਦੇ ਦਿਲਾਂ ਚੋਂ ਐ ਨਹੀਂ ਕੱਢ ਸਕਦੇ। ਉਹ ਲੋਕਾਂ ਦੇ ਦਿਲਾਂ 'ਚ ਵਸਿਆ, ਉਹਨੇ ਸਿੱਖੀ ਦੀ ਗੱਲ ਕੀਤੀ, ਅੰਮ੍ਰਿਤ ਛਕਾਇਆ, ਪਰ ਤੁਸੀਂ ਉਹਨੂੰ ਬਦਨਾਮ ਕਰਨ ਤੇ ਲੱਗੇ ਹੋ। ਇੱਕ ਇੱਕ ਰਾਜਨੀਤਿਕ ਤੌਰ ਤੇ ਉਹਦੇ ਉਹਦੇ ਤੇ ਨਿੱਜੀ ਗੱਲਾਂ ਤੁਸੀਂ ਥੋਪ ਰਹੇ ਹੋਗੇ। ਇਹੋ ਜਿਹੀ ਰਾਜਨੀਤੀ ਸੱਤਰ ਸਾਲਾਂ ਦੇ ਵਿੱਚ ਪਹਿਲਾਂ ਨਹੀਂ ਦੇਖੀ ਗਈ। ਇਹ ਬਦਲਾਅ ਹੈ, ਬਦਲਾਅ ਦੇ ਨਤੀਜੇ ਨੇ। ਤੇ ਜਿਹੜੇ ਲੋਕ ਹੁਣ ਅੰਮ੍ਰਿਤ ਛਕ ਕੇ ਦਾੜੀਆਂ ਰੱਖ ਕੇ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਨੇ, ਕਿ ਉਹ ਕੋਈ ਸਪਸ਼ਟੀਕਰਨ ਦੇਣਗੇ ਕਿ ਸਿਰਫ ਇਕੱਲੇ ਅਹੁਦਿਆਂ ਦੀ ਖਾਤਰ, ਸਿਰਫ ਫੋਕੀ ਸ਼ੋਹਰਤ ਦੀ ਖਾਤਰ, ਸਿਰਫ ਚੌਧਰ ਦੀ ਖਾਤਰ ਇਹਨਾਂ ਦੇ ਤਲਬੇ ਚੱਟਦੇ ਫਿਰਦੇ ਨੇ? ਉਹ ਸਿੱਖੀ ਵਾਲੇ ਸਿਧਾਂਤਾਂ ਨੂੰ ਭੁੱਲ ਗਏ ਕਿ ਤੁਹਾਡੀ ਸਿੱਖੀ ਨੂੰ ਬਦਨਾਮ ਕਿਵੇਂ ਕੀਤਾ ਜਾ ਰਿਹਾ। ਕੱਲ ਇੱਕ ਸਾਡੀ ਭੈਣ ਰਾਜਸਥਾਨ ਦੇ ਵਿੱਚ ਪਰਸੋਂ ਉਹ ਪੇਪਰ ਦੇਣ ਗਈ, ਉੱਥੋਂ ਉਹਨੂੰ ਕਿਹਾ ਵੀ ਕਕਾਰ ਲਾਹ ਕੇ ਅੰਦਰ ਜਾ, ਕਿ ਮੁੱਖ ਮੰਤਰੀ ਦਾ ਕੋਈ ਬਿਆਨ ਆਇਆ? ਜੇ ਤਾਂ ਸਿੱਖੀ ਵੱਲ ਕੋਈ ਪ੍ਰੇਰਿਤ ਹੋਵੇ, ਸਿੱਖੀ ਦੀ ਗੱਲ ਕਰਨ ਦਾ ਮਨ 'ਚ ਜਜ਼ਬਾ ਹੋਵੇ, ਫਿਰ ਤਾਂ ਬਿਆਨ ਆਵੇ, ਕਿਉਂਕਿ ਸਿੱਖੀ ਨੂੰ ਤਾਂ ਇਹ ਢਾਹ ਲਾਉਣ ਤੇ ਲੱਗੇ ਹੋਏ ਨੇ। ਸੈਂਟਰ ਸਰਕਾਰ ਚਾਹੁੰਦੀ ਹੈ ਕਿ ਸਿੱਖੀ ਨੂੰ ਢਾਹ ਲੱਗੇ। ਸਿਰਫ ਸਿੱਖੀ ਨੇ ਜਿਹੜੇ ਇਹ ਸੈਂਟਰ ਦੇ ਨਾਲ ਅੜਦੇ ਨੇ, ਸਰਕਾਰ ਦੇ ਨਾਲ ਆਪਣੇ ਹੱਕਾਂ ਲਈ ਜੂਝਦੇ ਨੇ, ਪਰ ਆਹ ਭਗਵੰਤ ਹੋਰੀਂ ਸੈਂਟਰ ਦੇ ਗੁਲਾਮ ਬਣ ਚੁੱਕੇ ਨੇ। ਕੋਈ ਉਹ ਬੰਦਾ ਜਿਹੜਾ ਪੰਜਾਬ ਦੀ ਗੱਲ ਕਰਦਾ ਹੈ, ਸਾਰੇ ਇੱਥੇ ਆਪਦੇ ਨਿੱਜੀ ਕੰਮਾਂ ਦੇ ਲਈ ਤੇ ਨਿੱਜੀ ਆਪਣੀ ਸ਼ੋਹਰਤ ਦੇ ਲਈ, ਵੱਡੇ ਲੀਡਰ ਬਣਨ ਦੇ ਲਈ ਅਮਿਤ ਸ਼ਾਹ ਹੋਰਾਂ ਦੇ ਪੈਰਾਂ 'ਚ ਜਾ ਡਿੱਗਦੇ ਨੇ। ਇਹ ਜਿਹੜੇ ਉਰੇ ਕਹਿੰਦੇ ਅਸੀਂ ਆਏ ਆ, ਅਸੀਂ ਆਏ ਆ, ਇਹ ਦਿੱਲੀ ਜਾ ਕੇ ਚਾਕਰੀਆਂ ਕਰਦੇ ਆ। ਇਸ ਕਰਕੇ ਪੰਜਾਬ ਦੇ ਲੋਕੋ ਤੇ ਤਰਨ ਤਾਰਨ ਵਾਲੇ, ਓਏ ਹੋ ਤਾਂ ਰਿਹਾ ਕਿ ਤਰਨ ਤਾਰਨ ਜਿਮਨੀ ਚੋਣ ਹੈ। ਆ ਤੁਸੀਂ ਦੇਖ ਲਿਓ ਕੁਝ ਕੁ ਘੰਟਿਆਂ ਤੱਕ ਜਾਂ ਕੁਝ ਕੁ ਦਿਨਾਂ ਦੇ ਵਿੱਚ ਹੀ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਲਈ ਚੈਨਲਾਂ ਦੇ ਉੱਪਰ ਐਨ ਪੂਰਾ ਕੂੜ ਪ੍ਰਚਾਰ ਚੱਲ ਪੂਗਾ। ਇਹ ਗੱਲ ਦਾ ਧਿਆਨ ਰੱਖਿਓ ਤੁਸੀਂ। ਜਿਵੇਂ ਸਰਕਾਰ, ਜਿਵੇਂ ਚੈਨਲ ਵਾਲੇ ਕਹਿ ਦਿੰਦੇ ਆ ਨਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ, ਐਵੇਂ ਸੂਤਰ ਹਰੇਕ ਦੇ ਹੁੰਦੇ ਆ, ਸੂਤਰਾਂ ਤੋਂ ਪਤਾ ਸਾਨੂੰ ਵੀ ਲੱਗ ਗਿਆ ਕਿ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੇ ਲਈ ਸਰਕਾਰ ਤਿਆਰੀਆਂ ਮੁਕੰਮਲ ਕਰੀ ਬੈਠੀ ਹੈ। ਤੇ ਪੰਜਾਬ ਦੇ ਲੋਕੋ ਗੌਰ ਤੁਸੀਂ ਰੱਖਣੀ ਹੈ, ਦੁਨੀਆ ਦੇ ਵਿੱਚ ਵਸਦੇ ਸਿੱਖਾਂ ਨੂੰ ਬੇਨਤੀ ਹੈ ਕਿ ਗੌਰ ਤੁਸੀਂ ਰੱਖਣੀ ਹੈ। ਜਿਵੇਂ ਸਰਕਾਰ ਅੰਮ੍ਰਿਤਪਾਲ ਦੇ ਵਿਰੋਧ ਮੁਹਿੰਮ ਚਲਾਊਗੀ ਤੇ ਆਪਾਂ ਹੱਕ ਦੇ ਵਿੱਚ ਮੁਹਿੰਮ ਚਲਾਉਣੀ ਹੈ, ਇਹ ਗੱਲ ਦਾ ਧਿਆਨ ਰੱਖਿਓ। ਕੱਲੀ ਵੀਡੀਓ ਦੇਖ ਕੇ ਨਾ ਛੱਡ ਦਿਆ ਕਰੋ, ਇਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਯਾਰ, ਕਮੈਂਟ ਕਰਕੇ ਦੱਸ ਦਿਆ ਕਰੋ ਕਿ ਅਸੀਂ ਆਪਣੇ ਆਪਣੇ ਕੌਮ ਦੇ ਲੀਡਰਾਂ ਦੇ ਨਾਲ, ਆਪਣੇ ਕੋਲ ਲੀਡਰ ਬਹੁਤ ਥੋੜੇ ਰਹਿ ਗਏ, ਬਹੁਤ ਥੋੜੇ ਲੀਡਰ ਰਹਿ ਗਏ ਜਿਹੜੇ ਸਿੱਖੀ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ। ਨਹੀਂ ਇੱਥੇ ਸਭ ਵਿਕਾਊ ਮਾਲ ਆ, ਵਿਕ ਬੁੱਕ ਗਏ ਸਭ। ਸੋ ਜਿਹੜੇ ਬੰਦੇ ਵਿਕੇ ਨਹੀਂ, ਝੁਕੇ ਨਹੀਂ, ਉਹ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਬਿਠਾਏ ਹੋਏ ਆ, ਜਾਂ ਉਹਨਾਂ ਦੇ ਪੇਜ ਬੰਦ ਕਰ ਦਿੰਦੇ ਆ, ਰੀਚਾਂ ਮਾਰ ਦਿੰਦੇ ਆ, ਉਹਨਾਂ ਦੇ ਪਰਚੇ ਪਾ ਦਿੰਦੇ ਆ, ਉਹਨਾਂ ਨੂੰ ਬਦਨਾਮ ਕਰ ਦਿੱਤਾ ਜਾਂਦਾ। ਕਿਉਂਕਿ ਪਹਿਲਾਂ ਦੇਖ ਲਓ ਭਾਨੇ ਸਿੱਧੂ ਨੂੰ ਇੱਕ ਹਾਸੋਹੀਣੀਆਂ ਗੱਲਾਂ ਦੇ ਵਿੱਚ ਇੱਕ ਦਸ ਹਜ਼ਾਰ ਦੀ ਫਿਰੌਤੀ ਮੰਗ ਰਿਹਾ ਕਹਿੰਦੇ, ਫੇਰ ਪਰਚਾ ਪਾਇਆ ਕਹਿੰਦੇ ਵੀ ਇਹਨੇ ਚੈਨੀ ਚੋਰੀ ਕਰ ਲਈ। ਗੱਲਾਂ ਦੇਖ ਲਓ, ਉਹੀ ਹਾਸੋਹੀਣੀਆਂ ਗੱਲਾਂ ਹੁਣ ਹੋਣੀਆਂ ਨੇ। ਸੋ ਬਹਿਕਾਵੇ 'ਚ ਨਾ ਆਇਓ, ਇਹਨਾਂ ਗੱਲਾਂ 'ਚ ਨਾ ਆਇਓ। ਸਰਕਾਰ ਹਮੇਸ਼ਾ ਹੀ ਇਹ ਕੰਮ ਕਰਦੀ ਇਹ ਹੁੰਦੀ ਹੈ ਕਿ ਜਿਹੜਾ ਕੋਈ ਵਿਰੋਧੀ ਧਿਰ ਦਾ ਬੰਦਾ ਅੱਗੇ ਜਾ ਰਿਹਾ, ਉਹਨੂੰ ਬਦਨਾਮ ਕਰਨ ਤੇ ਜ਼ੋਰ ਲਾਉਂਦੀ ਹੁੰਦੀ ਹੈ। ਇੱਥੋਂ ਇਹ ਵੀ ਸਿੱਧ ਹੁੰਦਾ ਹੈ ਕਿ ਅੰਮ੍ਰਿਤਪਾਲ ਦਾ ਇਹਨਾਂ ਦੇ ਮਨ 'ਚ ਡਰ ਬਹੁਤ ਹੈ ਕਿ ਲੋਕ ਅੰਮ੍ਰਿਤਪਾਲ ਦੇ ਨਾਲ ਨੇ, ਕਿਤੇ ਤਰਨ ਤਾਰਨ ਵਾਲੀ ਸੀਟ ਝਾੜੂ ਵਾਲੇ ਹਾਰ ਨਾ ਜਾਣ। ਇਹ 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 ਗੱਲਾਂ ਕਰਕੇ ਬਦਨਾਮ ਕਰ ਰਹੇ ਨੇ। ਜੇ ਅੰਮ੍ਰਿਤਪਾਲ ਦੇ ਵਿੱਚ ਕੁਝ ਹੈ ਤਾਂ ਹੀ ਬਦਨਾਮ ਕਰ ਰਹੇ ਨੇ। ਘਰੇ ਬੈਠਾ ਬੰਦਾ ਕਦੇ ਬਦਨਾਮ ਨਹੀਂ ਹੁੰਦਾ। ਜੇ ਅੰਮ੍ਰਿਤਪਾਲ ਇਹਨਾਂ ਨੂੰ ਚੁੱਭਦਾ ਹੈ, ਅੰਮ੍ਰਿਤਪਾਲ ਅੱਗੇ ਨੂੰ ਵਧ ਰਿਹਾ ਹੈ, ਪੰਜਾਬ ਦੇ ਲੋਕ ਉਹਦੇ ਨਾਲ ਜੁੜ ਰਹੇ ਨੇ, ਤਾਂ ਹੀ ਉਹ ਚੁੱਭ ਰਿਹਾ, ਤਾਂ ਹੀ ਇਹ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸੋ ਬਾਈ ਚੰਗੀਆਂ ਗੱਲਾਂ ਨੂੰ ਸ਼ੇਅਰ ਕਰ ਦਿਆ ਕਰੋ। ਇੱਥੇ ਬਹੁਤ ਤੁਸੀਂ ਗੰਦਮੰਦ ਸ਼ੇਅਰ ਕਰ ਦਿੰਦੇ ਹੋ, ਪਰ ਆਪਣੇ ਕੌਮ ਦੀਆਂ ਗੱਲਾਂ ਨੂੰ ਜ਼ਰੂਰ ਅੱਗੇ ਕਰ ਦਿਆ ਕਰੋ। ਕਿਵੇਂ ਯਾਰ ਸਾਡੇ ਕੌਮ ਦੇ ਲੀਡਰਾਂ ਨੂੰ, ਕਿਵੇਂ ਸਾਡੇ ਨੌਜਵਾਨਾਂ ਨੂੰ ਸਰਕਾਰ ਬਦਨਾਮ ਕਰਦੀ ਹੈ, ਕਿਵੇਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਰੱਖੇ ਹੋਏ ਨੇ, ਕਿਵੇਂ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਕੇ ਮੰਤਰੀ ਬਾਜੇ ਕੇ ਵਾਲੇ ਵਰਗਿਆਂ ਤੋਂ ਆਪ ਹੀ ਕੁਝ ਲਿਖ ਦਿੱਤਾ ਜਾਂਦਾ ਹੈ। ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੁਹਾਡੇ ਵਿਰੁੱਧ। ਸੋ ਸਿੱਖ ਵੀਰੋ, ਇਕੱਠੇ ਹੋ ਜਾਓ ਕੇਸਰੀ ਨਿਸ਼ਾਨ ਸਾਹਿਬ ਹੇਠ, ਤਾਂ ਹੀ ਸਾਡਾ ਕੁਝ ਬਣਨਾ ਹੈ, ਨਹੀਂ ਫਿਰ ਛਿੱਤਰ ਅਸੀਂ ਖਾਂਦੇ ਆ ਰਹੇ ਹਾਂ ਤੇ ਛਿੱਤਰ ਅਸੀਂ ਖਾਂਦੇ ਰਹਾਂਗੇ। ਇਹ ਗੱਲ ਕਲੀਅਰ ਹੈ। ਸੋ ਬਾਈ ਦੇਖ ਲਿਓ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਤੇ ਜੇ ਚੈਨਲ ਜਿਹੜੇ ਵਿਕੇ ਹੋਏ ਨੇ ਉਹੀ ਖਬਰਾਂ ਲਾਉਣਗੇ, ਇਹ ਵੀ ਧਿਆਨ ਰੱਖਿਓ। ਜਿਹੜਾ ਵੀ ਚੈਨਲ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰੂਗਾ, ਉਹਨੂੰ ਨਾਲ ਦੀ ਨਾਲ ਬਲੌਕ ਕਰ ਦਿਓ, ਉਹਨੂੰ ਨਾਲ ਦੀ ਨਾਲ ਅਨਫੋਲੋ ਕਰ ਦਿਓ। ਇਹ ਫੇਰ ਠੀਕ ਆਉਣਗੇ ਜਦੋਂ ਲੋਕਾਂ ਵੱਲੋਂ ਇਹਨਾਂ ਨੂੰ ਇਹਨਾਂ ਨੂੰ ਫਤਵਾ ਦਿੱਤਾ ਜਾਊਗਾ ਕਿ ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ, ਅਸੀਂ ਤੁਹਾਡੀਆਂ ਇਹ ਖਬਰਾਂ ਨੂੰ ਸੱਚ ਨਹੀਂ ਮੰਨਦੇ, ਤੇ ਤਾਂ ਕਿਤੇ ਜਾ ਕੇ ਇਹ ਜਿਹੜੇ ਚੈਨਲ ਨੇ ਇਹ ਵਿਕਣੋਂ ਹਟਣਗੇ। ਇਹ ਲੈ ਕੇ ਚਾਰ ਪੈਸੇ ਕਿਸੇ ਦੇ ਕਿਸੇ ਦੇ ਵੀ ਕਿਸੇ ਦੇ ਵੀ ਖਿਲਾਫ ਆਹ ਖਬਰ ਲਾ ਦਿੰਦੇ ਆ। ਥੋੜੀ ਬੰਦੇ ਨੇ ਹਥਲੀ ਵਰਗੇ ਸਾਡੇ ਭਰਾ ਜਿਹੜੇ ਵਿਕੇ ਨੇ, ਨਹੀਂ ਬਹੁਤ ਬੰਦੇ ਨੇ ਜਿਹੜੇ ਇੱਥੇ ਲੈ ਕੇ ਐਡ ਦੇ ਪੈਸੇ ਸਰਕਾਰਾਂ ਤੋਂ ਚੁੱਪ ਕਰਕੇ ਬਹਿ ਗਏ ਨੇ। ਬਹੁਤ ਵੱਡੇ ਵੱਡੇ ਚੈਨਲ ਨੇ, ਜੇ ਨਾਂ ਲੈਣ ਤੇ ਆ ਜਾਈਏ ਫਿਰ ਇਹ ਤੜਫੜਦੇ ਆ, ਨਾਂ ਵੀ ਲਵਾਂਗੇ। ਜਿਹੜਾ ਚੈਨਲ ਅੰਮ੍ਰਿਤਪਾਲ ਦੀ ਸਭ ਤੋਂ ਵੱਧ ਕਿਰਦਾਰ ਕੁਸ਼ੀ ਕਰੂ, ਸਮਝ ਲਓ ਉਹ ਬਹੁਤ ਲੰਬੇ ਸਮੇਂ ਦਾ ਬੰਦਾ ਵਿਕਿਆ ਹੋਇਆ ਤੇ ਉਹਨੇ ਕਰੋੜਾਂ ਰੁਪਈਆ ਸਰਕਾਰ ਤੋਂ ਲਿਆ ਹੋਇਆ, ਜਿਹੜਾ ਬੰਦਾ ਕਿਰਦਾਰ ਕੁਸ਼ੀ ਕਰੂਗਾ। ਇਹ ਗੱਲ ਧਿਆਨ ਰੱਖ ਲਿਓ ਪੰਜਾਬੀਓ, ਜਿਹੜਾ ਵੀ ਚੈਨਲ ਵੱਧ ਕਿਰਦਾਰ ਕੁਸ਼ੀ ਕਰੂ ਉਹਨੂੰ ਨਾਲ ਦੀ ਨਾਲ ਬਲੌਕ ਕਰਕੇ ਉਹਨੂੰ ਅਨਫੋਲੋ ਕਰ ਦਿਓ।